waheguru
waheguru ji
waheguru ji ਕਾ
ji ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, waheguru.
Waheguru ji ਕੀ ਫਤਿਹ।
waheguru ji ਕੀ ਫਤਿਹ।
ਸ਼ਲੋਕ। ਜੋਰ ਜ਼ੁਲਮ ਫੂਲਹਿ ਘਨੋ, ਕਾਚੀ ਦੇਹ ਵਿਕਾਰ। ਅਹੰ ਬੁੱਧ ਬੰਧਨ ਪਰੇ, ਨਾਨਕ ਨਾਮ ਛੁਟਾਰ। ਪੌੜੀ। ਜੱਜਾ ਜਾਣੈ ਹਉ ਕਛ ਹੁਆ, ਬਾਧਿਓ ਜਿਉ ਨਲਨੀ ਭ੍ਰਮ ਸੂਆ। ਜੋ ਜਾਣੈ ਹਉ ਭਗਤ ਗਿਆਨੀ, ਆਗੈ ਠਾਕੁਰ ਤਿਲ ਨਹੀਂ ਮਾਨੀ। ਜੋ ਜਾਣੈ ਮੈਂ ਕਥਨੀ ਕਰਤਾ, ਵਿਆਪਾਰੀ ਬਸੁਦਾ ਜਿਉ ਫਿਰਤਾ।
ਇਹ ਬਸੁਦਾ ਹੀ ਪਾਠ ਕਰਨਾ, ਬਸੁੱਧਾ ਨਹੀਂ ਕਹਿ ਦੇਣਾ। ਬੇਸੁੱਧ ਹੋ ਕੇ ਕਈ ਪਾਠ ਬਸੁੱਧਾ ਕਰਾਉਂਦੇ ਹਨ, ਪਰ ਸੰਪਰਦਾ ਦਾ ਪਾਠ ਇਹੀ ਹੈ, ਵਿਆਪਾਰੀ ਬਸਦਾ ਜਿਉ ਫਿਰਤਾ, ਜਿਉ ਧਰਤੀ ਦੇ ਉੱਤੇ ਫਿਰਦਾ।
ਸਾਧ ਸੰਗ ਜਿਹ ਹਉਮੈ ਮਾਰੀ, ਨਾਨਕ ਤਾ ਕੋ ਮਿਲੇ ਮੁਰਾਰੀ।
ਸ਼ਲੋਕ। ਚਾ ਲਾਗੇ ਉਠ ਨਾਮ ਜਪ।
ਚਾ ਲਾਗੇ ਉੱਠ ਨਾਮ ਜਪ।
ਚਾ ਲਾਗੇ ਉਠ ਨਾਮ ਜਪ, ਨਿਸਬਾਸੁਰ ਆਰਾਧ। ਕਾਰਾ ਤੁਜੈ ਨ ਵਿਆਪਈ।
ਹਾਂਜੀ, ਕਾਰਾ ਉਚਾਰਨ ਕਰਨਾ, ਕਾਰਾ ਨਹੀਂ ਕਹਿਣਾ, ਕਾਰਾ। ਕਾਰਾ ਦਾ ਅਰਥ ਹੁੰਦਾ ਦੁੱਖ, ਝੋਰਾ। ਆ ਲਿਖਿਆ ਹੋਇਆ।
ਕਾਰਾ ਤੁਜੈ ਨ ਵਿਆਪਈ, ਨਾਨਕ ਮਿਟੈ ਉਪਾਦ।
ਨਾਨਕ ਮਿਟੈ ਨਹੀਂ ਕਹਿਣਾ, ਨਾਨਕ ਪਾਤੀ ਯਮਕ ਲਾ ਦੇਣੀ ਹੈ, ਨਾਨਕ ਮਿਟੈ ਉਪਾਦ।
ਪੌੜੀ। ਝੱਜਾ ਝੂਰਨ ਮਿਟੈ ਤੁਮਾਰੋ।
ਦੋਵੇਂ ਝੱਜੇ ਇਸੇ ਤਰ੍ਹਾਂ ਸ਼ੁੱਧ ਬੋਲਨੇ ਹਨ। ਝੱਜਾ ਝੂਰਨ ਮਿਟੈ ਤੁਮਾਰੂ।
RAM ਨਾਮ ਸਿਓ ਕਰ ਵਿਵਹਾਰੋ। ਝੂਰਤ ਝੂਰਤ ਸਾਕਤ ਮੂਆ। ਜਾ ਕੈ ਹਿਰਦੈ ਹੋਤ ਭਾਵ ਬੀਆ। ਚਰਹਿ ਕਸਮਲ ਪਾਪ ਤੇਰੇ ਮਨੁਆ। ਅੰਮ੍ਰਿਤ ਕਥਾ ਸੰਤ ਸੰਗ ਸੁਨੁਆ। ਚਰਹਿ
ਝਰਹਿ ਤੇ ਲਾ ਦੋ ਵਿਸਰਾਮ।
ਕਾਮ ਕ੍ਰੋਧ ਦ੍ਰਿਸ਼ਟਾਈ।
ਹਾਂਜੀ, ਦ੍ਰਿਸ਼ਟਾਈ ਉਚਾਰਨ ਕਰਨਾ, ਔਂਕੜ ਲੱਗਿਆ ਹੋਇਆ।
ਨਾਨਕ ਜਾ ਕੋ ਕਿਰਪਾ ਗੁਸਾਈ।
ਸ਼ਲੋਕ। ਯਤਨ ਕਰਹੁ ਤੁਮ ਅਨਕ ਬਿਧ,
ਹਾਂ, ਇਹ ਬੋਲਣਾ, ਯਤਨ ਕਰੋ ਤੁਮ ਅਨਿਕ ਬਿਦ।
ਰਹਿਨ ਨ ਪਾਵਹੁ ਮੀਤ। ਜੀਵਤ ਰਹੋ ਹਰ ਹਰ ਭਜਹੁ, ਨਾਨਕ ਨਾਮ ਪ੍ਰੀਤ।
ਨਾਨਕ ਨਾਮ ਪ੍ਰੀਤ।
ਪਵੜੀ।
ਇੱਥੇ ਰਾਰਾ ਪੂਰਾ ਆ ਗਿਆ ਨਾ, ਪ੍ਰੀਤ। ਹੇਠਾਂ ਰਾਰਾ ਹੋਵੇ ਤਾਂ ਪ੍ਰੀਤ।
ਪ੍ਰੀਤ।
ਪਵੜੀ। ਨਿਆ ਜਾਣਹੁ ਦ੍ਰਿੜ ਸਹੀ।
ਇਸੇ ਤਰ੍ਹਾਂ ਹੀ ਬੋਲਣਾ, ਯੰਗਾ ਨਹੀਂ ਕਹਿ ਦੇਣਾ, ਯਈਆਂ ਉਚਾਰਨ ਕਰਨਾ।
ਯਈਆਂ ngਾਂ ਇਹ ਪੋਲੇ ਹੀ ਬੋਲਦੇ ਹੁੰਦੇ ਆ, ਉੱਤੇ ਟਿੱਪੀ ਲੱਗੀ ਹੈ, ਇਸ ਕਰਕੇ ਪਹਿਲਾਂ ਖਿੱਚ ਕੇ ਬੋਲਣਾ। ਯਈਆਂ ਨਿਆਣਹੁ ਦ੍ਰਿੜ ਸਹੀ।
ਬਿਨਸ ਜਾਤ ਇਹ ਹੇਤ, ਗਣਤੀ ਗਣੋ ਨ ਗਣ ਸਕੋ। ਊਠ
ਗਣਤੀ ਗਣੋ ਨਾ ਗਣ ਸਕੋ।
ਊਠ ਸਿਧਾਰੇ ਕੇਤ, ਯੋ ਪੇਖੋ ਸੋ ਬਿਨਸਤੋ।
ਅਇਓ ਪੇਖੋ ਸੋ ਬਿਨਸਤਾਉ।
ਕਾ ਸਿਉ ਕਰੀਐ ਸੰਗ, ਜਾਣੋ ਆ ਵਿਦ ਸਹੀ ਚਿਤ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਿਆਣਹੁ ਇੱਥੇ ਯਮਕ ਲਾ ਦੇਣੀ ਹੈ। ਯਾ ਵੇਦ ਸਹੀ ਚਿੱਤ, ਇੱਥੇ ਵਿਸਰਾਮ ਲਾਉਣਾ।
ਝੂਠੋ ਮਾਇਆ ਰੰਗ, ਜਾਣਤ ਸੋਈ ਸੰਤ ਸੋਇ।
ਸੋਏ, ਇਹ ਛੇਤੀ ਬੋਲਣਾ, ਸੋਏ ਨਹੀਂ ਕਹਿਣਾ। ਸੋਏ ਕਹਿ ਦਿੱਤਾ ਤਾਂ ਸੱਸੇ ਹੋੜਾ ਈੜੀ ਲਾ ਸੋਏ, ਸੱਸੇ ਹੋੜਾ ਈੜੀ ਸਿਆਰੀ ਸੋਏ, ਸੱਸੇ ਔਂਕੜ ਈੜੀ ਸਿਆਰੀ ਸੋਏ।
ਜਾਣਤ ਸੋਈ ਸੰਤ ਸੋਏ, ਭ੍ਰਮ ਤੇ ਕੀਚਤ ਭਿੰਨ।
ਇਹ ਪਾਠ ਸੰਪਰਦਾ ਦੇ ਵਿੱਚ ਵੱਖਰਾ ਕਰਾਇਆ ਜਾਂਦਾ ਹੈ। ਕੀ ਚਿੱਤ ਭਿੰਨ, ਗਿਆਨਤ ਸੋਈ ਸੰਤ ਸੋਏ, ਇੱਥੇ ਵਿਸਰਾਮ। ਭ੍ਰਮ ਤੇ ਕੀ ਚਿੱਤ ਭਿੰਨ।
ਅੰਧ ਕੂਪ ਤੇ ਤਿਹ ਕੱਢੋ, ਜਿਹ ਹੋਵਹੁ ਸੋ ਪ੍ਰਸੰਨ। ਯਾ ਕੈ ਹਾਥ ਸਮਰੱਥ ਤੇ, ਕਾਰਨ ਕਰਨੈ ਜੋਗ। ਨਾਨਕ ਤਿਹ ਉਸਤਤ ਕਰੋ, ਯਾਹੂ ਕੀਓ ਸੰਜੋਗ।
ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਵਿਸਰੈ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰਹ ਤਉ ਏਕ ਕੀ,
ਦੋਵੇਂ ਕੱਕੇ ਨਿਖਾਰ ਕੇ ਪੜ੍ਹਨੇ ਹਨ। ਪਹਿਲ ਕਰੋ ਤੋ ਏਕ ਕੀ।
ਟਹਿਲ ਕਰਹ ਤਉ ਏਕ ਕੀ, ਜਾਤੇ ਬ੍ਰਿਥਾ ਨ ਕੋਇ। ਮਨ ਤਨ ਮੁਖ ਹੀਐ ਬਸੈ, ਜੋ ਚਾਹਹ ਸੋ ਹੋਇ। ਟਹਿਲ ਮਹਿਲ ਤਾ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤਉ ਬਸੈ, ਜਾ ਆਪਨ ਹੋਹਿ ਦਇਆਲ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹਿ। ਟਲਹ ਜਾਮ ਕੇ ਦੂਤ, ਟਲਹ ਜਾਮ ਕੇ ਦੂਤ ਤਿਹ, ਜੋ ਸਾਧੂ ਸੰਗ ਸਮਾਹਿ। ਬਾਰ ਬਾਰ ਜਾਉ ਸੰਤ ਸਦਕੇ,
ਹਾਂ, ਸਦਕੇ ਇਸ ਤਰ੍ਹਾਂ ਬੋਲਣਾ, ਸਦਕੇ ਇਕੱਠਾ ਨਹੀਂ, ਵਿੱਚ ਥੋੜਾ ਜਿਹਾ ਡੈਸ਼ ਦੇ ਕੇ ਬੋਲਣਾ ਸਦਕੇ, ਪਾਠ ਇਕੱਠਾ ਹੀ ਹੈ।
ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ।
ਇਹ ਕਦ ਕੇ ਵੱਖਰਾ ਹੀ ਪਾਠ ਕਰਨਾ, ਇਹ ਕਦਕੇ ਨਹੀਂ ਕਹਿ ਦੇਣਾ। ਸ਼ਲੋਕ। ਠਾਕ ਨ ਹੋਤੀ ਤਿਨਹੁ ਦਰ।
ਜਿਹ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠੱਠਾ ਮਨੁਆ ਠਾਹ ਨਾਹੀ, ਠਾਹ ਇਸ ਤਰ੍ਹਾਂ ਉਚਾਰਨ। ਠੱਠਾ ਮਨੁਆ ਠਾਹ ਨਾਹੀ, ਜੋ ਸਗਲ ਤਿਆਗ ਏਕ ਹੈ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਵਾ ਕੈ ਕੁਸਲ ਨਾ ਕਤਹੂ ਹੁਏ। ਠਾਂਡ ਪਰੀ ਸੰਤਹਿ ਸੰਗ ਬਸਿਆ, ਅੰਮ੍ਰਿਤ ਨਾਮ ਤਾਹਾ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਵਾ ਕਾ ਮਨ ਸੀਤ ਲਾਇਆ। ਵਾ ਕਾ ਮਨ ਇੱਥੇ ਠਮਕ ਲਾ ਦੇਣੀ ਹੈ। ਸੀਤ ਲਾਇਆ ਵੱਖਰਾ ਨਹੀਂ ਕਹਿਣਾ, ਇਕੱਠਾ ਹੀ ਬੋਲਣਾ ਛੇਤੀ, ਸੀਤ ਲਾਇਆ।
waheguru
waheguru ji ਕਾ
waheguru ji ਕਾ
ਜੀ ਕਾ ਖਾਲਸਾ,
ਖਾਲਸਾ, waheguru
ਖਾਲਸਾ, waheguru.
waheguru ji ਕੀ ਫਤਿਹ।
ji ਕੀ ਫਤਿਹ।